ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗੇ ਹਾਂ ਬਣਾਉਣ ਪਿੰਡ ਮਹਿਮਦਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਛੇ ਸੱਤ ਪਸ਼ੂ ਦਿਖਾਵਾਂਗੇ, ਕੁਝ ਸੂਏ ਸਵਾਇਆ ਤੇ ਕੁਝ ਗੱਭਣਾਂ ਤਿਆਰ। ਆਪਾਂ ਪਹੁੰਚੇ ਹਾਂ ਵੀਰ ਜਸਕਰਨ ਸਿੰਘ ਦੇ ਕੋਲ ਤੇ ਆਜੋ ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਹੋਰ ਸੁਣਾਓ ਕੀ ਹਾਲ ਜੀ? ਠੀਕ ਠਾਕ ਜੀ?
ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਸ ਠੀਕ ਠਾਕ ਜੀ।
ਹੋਰ ਠੀਕ ਠਾਕ ਪਰਿਵਾਰ?
ਹਾਂ ਵਧੀਆ ਵਧੀਆ, ਤੁਸੀਂ ਸੁਣਾਓ? ਚੱਲ ਚੱਲਣ ਡਈ ਫਿਰ ਸੇਵਾ?
ਹਾਂਜੀ, ਵਧੀਆ, ਠੀਕ ਠਾਕ। ਹਾਂਜੀ, ਆਹੋ, ਚਲੋ ਤੁਹਾਨੂੰ ਪਤਾ ਜਿਹੜੀ ਮੁਸੀਬਤ ਬਣੀ ਆ
ਹਾਂ ਚਲੋ ਮਹਾਰਾਜ ਨੇ ਉਹਨੇ ਪਾਈ, ਉਹਨੇ ਕੱਟਣੀ ਆ।
ਉਹਨੇ ਕੱਟਣੀ ਆ ਜੀ। ਚਲੋ ਆਪਾਂ ਜਿੰਨੇ ਜੋਗੇ ਹੈਗੇ ਲਏ ਆ ਸੇਵਾ ਕਰਨਾ।
ਹਾਂ ਬਸ ਬਸ।
ਤੇ ਪਾਣੀ ਤਾਂ ਉੱਧਰ ਹੈਗਾ ਕਾਫੀ, ਮਤਲਬ ਅੱਗੇ ਤੁਰੀ ਤੁਰੀ ਜਾਂਦਾ ਵਾ।
ਗਏ ਤੁਸੀਂ ਇੱਧਰ ਗਾਂਹ ਕਿੱਦਾਂ ਉੱਧਰ? ਅੱਛਾ ਅੱਛਾ।
ਹਾਂਜੀ, ਤੇ ਆਪਣੇ ਏਰੀਆ ਸਾਰਾ ਬਚਾਅ ਵਾ, ਉੱਧਰ ਅਜਨਾਲਾ ਸਾਈਡ ਤੋਂ ਅੱਗੇ ਪਿੰਡ ਕਾਫੀ ਆ,
ਹਾਂ ਹਾਂ। ਆਹੋ ਉੱਧਰ ਗਾਂਹ ਆ, ਚਲੋ ਆਪਣੇ ਤੇ ਇੱਧਰ ਮਹਾਰਾਜ ਦੀ ਕਿਰਪਾ, ਚਲੋ ਅਸੀਂ ਆਨੇ ਵੀ ਉੱਧਰ ਵੀ ਮਹਾਰਾਜ ਕਰੇ ਕਿਰਪਾ, ਆ ਕਿਰਪਾ ਕਰੇ, ਸਾਰੇ ਭਰਾਵਾਂ ਦੇ ਨਾਲ ਹੀ ਆ ਹਨਾ।
ਉੱਧਰ ਵੀ ਕਿਰਪਾ ਹੀ ਬਣਾਈ ਰੱਖੇ ਬਾਬਾ। ਹਾਂਜੀ ਹਾਂਜੀ, ਕਿਉਂਕਿ ਇੱਦਾਂ ਆਪਾਂ ਵੀ ਆਪਾਂ ਨੂੰ ਵੀ ਘਾਟਾ ਨਾਲ ਹੀ ਆ।
ਹਾਂ ਹਾਂ, ਨਹੀਂ ਨਹੀਂ ਬਿਲਕੁਲ ਬਿਲਕੁਲ ਕੇ ਹਾਂ
ਹਾਂਜੀ, ਤੇ ਚਲੋ ਮਹਾਰਾਜ ਚੜ੍ਹਦੀਆਂ ਕਲਾ 'ਚ ਰੱਖੇ ਕਿ ਆਪਣਾ ਏਰੀਆ ਸਾਰਾ ਜਿਹੜਾ ਨਾ ਸੁੱਕਾ ਹੈ।
ਹਾਂ ਹਾਂ।
ਤੇ ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਆਪਣਾ
ਇੱਕ ਮਿੰਟ ਬੰਦ ਕਰ ਲਿਓ ਭਾਜੀ।
ਆ ਬੰਦ ਕਰੀ ਮਾੜਾ। ਨਾਮ ਵੀ ਜੀ ਆਪਣਾ ਹੈਗਾ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਲੋਪੋਕੇ ਚੋਗਾਵਾਂ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ ਪਚਾਨਵੇਂ ਨੌ ਅਠਾਈ ਡਬਲ ਜ਼ੀਰੋ ਛੇ ਸੌ ਪੈਂਤੀ।
ਠੀਕ ਹੈ ਜੀ, ਕਰੀਏ ਜੀ ਸ਼ੁਰੂਆਤ।
ਹਾਂਜੀ ਹਾਂਜੀ।
ਆ ਦੱਸਿਓ ਪਹਿਲੇ ਨੰਬਰ ਤੇ ਜਿਹੜੀ ਮੈਂ ਵੱਜੀ ਕਿੰਨਵਾਂ ਸੂਆ, ਗੱਭਣਾ ਕਿ ਤਿਆਰ ਆ?
ਇਹਨੂੰ ਇਹਨੂੰ ਭੇਜੀ। ਇਹ ਵੀ ਜੀ ਦੂਜਾ ਸੂਆ ਝੋਟੀ ਜੇ।
ਅੱਛਾ ਜੀ,
ਹਾਂਜੀ, ਦਿਨ ਲੈ ਜਾਊਗੀ ਝੋਟੀ ਅਜੇ ਕੋਈ ਹਫ਼ਤਾ ਖੰਡ। ਹਾਂ, ਬਣੂ ਝੋਟੀ ਚੰਗੀ।
ਠੀਕ ਹੈ ਠੀਕ ਹੈ ਜੀ। ਲਓ ਜੀ, ਹਫ਼ਤੇ ਦੇ ਆਸ-ਪਾਸ ਟਾਈਮ ਕੱਢਦੀ ਆ।
ਹਾਂ, ਚੰਗੇ ਵਜਨ ਕੱਦ ਦੀ ਆ, ਸਾਂਭੀ ਵੀ ਚੰਗੀ।
ਸੂਆ ਭਾਜੀ ਕਿੰਨਵਾਂ ਸੂਗੀ?
ਸੂਆ ਦੂਜਾ ਸੂਆ ਸੂਣੀ ਜੇ।
ਲਓ ਜੀ, ਦੂਜਾ ਸੂਆ ਝੋਟੀ ਆ।
ਹਾਂ, ਮੂੰਹ ਝੋਟੀ ਛਿੱਗੀ ਛਿੱਗੀ ਜੇ ਜੇ ਤੇ ਇਹਦਾ ਪਹਿਲੇ ਸੂਏ ਦਾ ਰਿਕਾਰਡ ਹੀ ਬਾਰਾਂ ਕਿਲੋ ਦਾ ਜੇ।
ਅੱਛਾ ਜੀ, ਠੀਕ ਆ ਠੀਕ ਹੈ ਠੀਕ ਹੈ ਜੀ, ਠੀਕ ਹੈ ਜੀ।
ਹਾਂ, ਬਾਕੀ ਠੰਡੀ ਜਿੱਦਾਂ ਮਰਜ਼ੀ ਇਦਾਂ ਹੀ ਥੱਲੇ ਝੋਟੀ ਥੱਲੇ ਬਹਿ ਜਾਓ ਭਾਵੇਂ।
ਖੋਲਿਓ ਬਾਈ ਜੀ।
ਹੂੰ, ਅਜੇ ਢਿੱਲਾਂ ਬਹੁਤ ਆ।
ਲਓ ਜੀ, ਇਹਦਾ ਕਿੰਨਾ ਕੁ ਬਾਰਾਂ ਲੀਟਰ ਦਾ ਰਿਕਾਰਡ ਰਿਹਾ?
ਹਾਂ, ਪਿਛਲੇ ਸੂਏ ਦਾ ਪਹਿਲੇ ਦਾ ਬਾਰਾਂ ਸੌ ਬਾਰਾਂ ਕਿਲੋ ਦਾ ਜੇ। ਜੇ ਹੁਣ ਵੀਰ ਭਰਾ ਕੋਈ ਸੇਵਾ ਕਰੂਗਾ ਤਾਂ ਦੁੱਧ ਜਿੱਡੀ ਝੋਟੀ ਪਲੀ ਆ, ਝੋਟੀ ਤੇਰਾਂ ਚੌਦਾਂ ਕਿਲੋ ਦੁੱਧ ਬੜੇ ਅਰਮਾਨ ਨਾਲ ਕੱਢੂਗੀ।
ਅੱਛਾ ਜੀ, ਠੀਕ ਹੈ ਠੀਕ ਹੈ।
ਹਾਂਜੀ ਹਾਂਜੀ।
ਲਓ ਜੀ, ਜੈਡ ਬਲੈਕ ਆ ਗਈ ਆ ਤੇ ਚੰਗੇ ਮਿਲਕ ਰਿਕਾਰਡ ਵਾਲੀ ਆ। ਬਾਕੀ ਖੋਲ ਕੇ ਆਪਾਂ ਦਿਖਾਉਂਦੇ ਤੁਹਾਨੂੰ। ਕਰੋ ਜੀ ਪਿੱਠ ਪੁੜਾ ਵੀ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਦੇ।
ਇੱਥੋਂ ਬੂਹੇ ਚੋਂ ਭਾਵੇਂ ਮੁੱਲ ਹੀ ਗਾ ਕੇ ਹਨੇਰਾ ਹਾਂ
ਤੇ ਇਧਰੋਂ ਘੁਮਾ ਲਿਓ, ਕੋਈ ਨਹੀਂ ਬਾਹਰੋਂ ਬਾਹਰੋਂ। ਲਓ ਜੀ, ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ, ਐਨ ਗੈਪ ਤੇ ਲੱਗਾ ਪਿਆ ਵਾ।
ਅਜੇ ਬਣ ਜੂ ਝੋਟੀ ਚੰਗੀ, ਲੇਵੇ ਦਾ ਖਲਾਰਾ ਖੁੱਲਾ ਆ।
ਅੱਛਾ ਜੀ, ਆਜੋ। ਠੀਕ ਆ। ਲਓ ਜੀ, ਹਫਤਾ ਕਜੇ ਖੜਦੀ ਆ ਤੇ ਸੂਣ ਤੱਕ ਜਿਹੜਾ ਹਵਾਨਾ ਬਹੁਤ ਹੀ ਚੰਗਾ ਬਣਾ ਲੂਗੀ। ਤੇ ਬਾਰਾਂ ਲੀਟਰ ਜਿਹੜਾ ਪਹਿਲੇ ਸੂਵੇ ਦੁੱਧ ਭਰਿਆ ਕਰਮ ਵਾਲੀ ਨੇ, ਤੇ ਐਨ ਅੱਖਾਂ ਵਾਲਾ ਚੱਡਾ ਆ ਗਿਆ ਵਾ। ਤੇ ਚਲੋ ਜਿੰਨੇ ਵੀ ਵੀਰ ਭਰਾ ਨੇ ਸਾਂਭੀ, ਚਲੋ ਬਹੁਤ ਚੰਗੀ ਸਾਂਭੀ ਆ।
ਉਹਨਾਂ ਹੀ ਉਹਨਾਂ ਹੀ ਝੋਟੀ ਨੇ ਪਛਾਣ ਨੂੰ ਕੱਢਣਾ, ਉਹਨਾਂ ਹੀ ਗਾਂਹ ਨੂੰ ਕੱਢੂਗੀ ਲੇਵਾ।
ਠੀਕ ਆ ਠੀਕ ਆ ਜੀ।
ਹੂੰ।
ਲਓ ਜੀ, ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ, ਐਨ ਕੱਲਾ ਕੱਲਾ ਥਣ ਲੱਗਾ ਪਿਆ। ਬਾਈ ਜੀ ਇਹਦਾ ਮੁੱਲ ਫਿਰ?
ਇਹਦਾ ਮੁੱਲ ਵੀ ਦੀ ਝੋਟੀ ਤਿਆਰ ਹੋ ਜੇ ਫਿਰ ਤੇ ਚਲੋ, ਜੇ ਪਹਿਲਾ ਹਿਸਾਬ ਨਾਲ ਬਾਜ਼ਾਰ ਹੁੰਦਾ ਫਿਰ ਝੋਟੀ ਡੇਢ ਲੱਖ ਦੀ ਸੀ।
ਹਾਂਜੀ,
ਹਾਂ, ਹੁਣ ਆਪਾਂ ਚਲੋ ਜਾਇਜ਼ ਹੀ ਕਰਾਂਗੇ, ਜਾਇਜ਼ ਹੀ ਦੇ ਦੇਣੀ ਆ।
ਠੀਕ ਹੈ ਜੀ।
ਹਾਂਜੀ, ਹੁਣ ਲੱਖ ਦੀ ਦੇ ਦਈਏ ਝੋਟੀ।
ਨਹੀਂ ਕਰੀਏ ਜਾਇਜ਼ ਜਿਹਾ, ਚਲੋ ਕਰ ਦਈਏ ਮਾਨ ਤਾਨ ਖੁੱਲ੍ਹਾ ਹੀ।
ਹਾਂਜੀ, ਖੁੱਲ੍ਹਾ ਹੀ ਕਰ ਦਈਏ।
ਹਾਂਜੀ,
ਚਲੋ ਦੋ ਨਹੀਂ ਘਟਾਉਣਾ, ਪੰਜ ਨਹੀਂ ਘਟਾਉਣਾ, ਪੂਰੇ ਨੱਬੇ ਦੀ ਦੇ ਦਾਂਗੇ।
ਨੱਬੇ ਦੀ।
ਹਾਂ, ਨੱਬੇ ਦੇ ਦਾਂਗੇ ਝੋਟੀ। ਝੋਟੀ ਪੂਰੀ ਵੱਡੀ ਝੋਟੀ ਏ, ਸਾਂਭੀ ਵੇਖੋ ਵਜਨ ਕੱਦ ਵੀ ਝੋਟੀ ਦਾ ਕਿੱਡਾ।
ਠੀਕ ਹੈ, ਠੀਕ ਹੈ। ਲਓ ਜੀ, ਨੱਬੇ ਹਜ਼ਾਰ ਦੀ ਬਿਲਕੁਲ ਗੱਬਣ ਤਿਆਰ ਆ।
ਬੇਸ਼ੱਕ ਇਹ ਝੋਟੀ ਪੂਰੀਆਂ ਫੁੱਲ ਗਰੰਟੀਆਂ ਵਾਲੀ, ਭਾਵੇਂ ਕੋਈ ਸੂਈ ਵੀ ਸਾਡੇ ਕੋਲ ਲੈ ਜੇ।
ਅੱਛਾ ਜੀ,
ਹਾਂ, ਉਹ ਚਲੋ ਖਰਚਾ ਉਸ ਹਿਸਾਬ ਨਾਲ ਕਰ ਲਾਂਗੇ, ਪਰ ਸੂਈ ਵੀ ਲੈ ਜੇ, ਪਰ ਝੋਟੀ 'ਚ ਕੋਈ ਕਮੀ ਪੇਸ਼ੀ ਨਹੀਂ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ ਬਿਲਕੁਲ, ਮੈਂ ਨਾ ਇਦਾਂ ਹੀ ਝੋਟੀ ਠੰਡੀ, ਇਦਾਂ ਇਦਾਂ ਹੀ ਝੋਟੀ ਤਿੱਪੀ ਆ, ਦੂਸਰਾ ਮਰਾ ਕੋਈ ਨਹੀਂ, ਦੂਸਰਾ ਮਰਾ ਨਾ ਕੋਈ ਵੰਗਾ ਪਾਇਆ ਝੋਟੀ ਨੂੰ, ਇਦਾਂ ਹੀ ਥੱਲੇ ਬਹਿ ਗਏ ਆ।
ਲਓ ਜੀ, ਕੋਈ ਸਾਈ ਪਾ ਕੇ ਬਾਈ ਕਹਿੰਦਾ ਕਿ ਠੀਕ ਹੈ, ਠੀਕ ਹੈ। ਲਓ ਜੀ, ਸੀਲੀਆਂ ਸੂਲੀਆਂ ਜਿਹੜੀਆਂ ਬਹੁਤ ਆ, ਠੰਡਾ ਧੀਰਾ ਪਸ਼ੂ ਜਿਹੜਾ ਕਰਮ ਵਾਲਾ ਹੁੰਦਾ ਵਾ।
ਹਾਂ,
ਤੇ ਨੱਬੇ ਹਜ਼ਾਰ ਬਾਈ ਨੇ ਮੁੱਲ ਰੱਖਿਆ ਦਾ। ਤੇ ਚਲੋ ਮੌਕੇ ਤੇ ਬਾਈ ਕਰ ਦਿਓ ਮਾਨਤਾਨ।
ਚਲੋ ਛੋਟ ਛੱਪਾ ਕਰ ਦਾਂਗੇ।
ਠੀਕ ਹੈ। ਦੂਜੇ ਨੰਬਰ ਤੇ ਕਿਵੇਂ ਆ ਗਈ ਬਾਈ ਆ?
ਵੀਰ ਜੀ, ਇਹ ਕੋਈ ਤੀਜਾ ਸੂਆ ਲਾ ਲੇ, ਭਾਵੇਂ ਚੌਥਾ ਸੂਆ ਲਾ ਲੇ, ਉਹਨਾਂ ਘਰ ਵਾਲੇ ਦੇ ਕਹਿੰਦੇ ਤੀਜਾ ਸੂਆ।
ਅੱਛਾ ਜੀ,
ਇਹ ਵੀ ਮੈਂ ਹਫਤਾ ਖੜਦੀ ਆ, ਥਣ ਲੇਵੇ ਦੀ ਇਹ ਵੀ ਮੈਂ ਬੜੀ ਸਾਫ ਆ।
ਅੱਛਾ ਜੀ। ਇਹ ਕਿੰਨੇ ਕੁ ਦੁੱਧ ਵਾਲੀ ਆ?
ਹਾਂ, ਇਹ ਵੀ ਵੀਰ ਜੀ ਪਹਿਲੇ ਸੂ- ਪਿਛਲੇ ਸੂਏ ਦਾ ਰਿਕਾਰਡ ਹੈਗਾ ਜੇ ਗਿਆਰਾਂ ਕਿਲੋ ਦਾ।
ਅੱਛਾ ਜੀ,
ਹਾਂ, ਚੰਗੀ ਮੈਂ ਪੇਟੀ ਵਾਲੀ ਆ, ਦੁੱਧ ਭਾਵੇਂ ਬਾਰਾਂ ਤੇਰਾਂ ਕਿਲੋ ਦੇ ਦੇ, ਪਤਲੇ ਚੰਮ ਦੀ ਆ, ਸਿੰਗਲ ਹੱਡੀ ਆ।
ਠੀਕ ਹੈ, ਠੀਕ ਹੈ ਜੀ। ਖੋਲਿਓ ਬਾਈ ਫਿਰ।
ਹਾਂ, ਉਹਨਾਂ ਦੀ ਸੇਵਾ ਵੀਰਾਂ ਭਰਾਵਾਂ ਦੀ ਪੱਧਰੀ ਪੱਧਰੀ ਦੀ ਸੇਵਾ ਸੀ ਤੇ ਇੰਨੀ ਕੁ ਸੇਵਾ ਤੇ ਕਹਿੰਦੇ ਗਿਆਰਾਂ ਕਿਲੋ ਦੁੱਧ ਦਿੰਦੀ ਰਹੀ ਆ, ਬਾਕੀ ਜੇ ਕੋਈ ਸੇਵਾ ਸਾਂਭੂਗਾ ਨਾ।
ਠੀਕ ਹੈ। ਲਓ ਜੀ, ਐਨ ਪਤਲੇ ਚੰਮ ਵਾਲੀ ਹੈ, ਬਾਕੀ ਸੂਆ ਸਮਝ ਆਪਣੀ ਸਮਝਣਾ ਕੋਈ। ਠੀਕ ਹੈ, ਠੀਕ ਹੈ ਜੀ। ਚਲੋ ਦਸ ਵੀ ਦੇਈ ਜਾਵੇ ਬਹੁਤ ਆ।
ਹਾਂਜੀ ਹਾਂਜੀ
ਲਓ ਜੀ, ਕੱਦ ਵਜਨ ਜਿਹੜਾ ਚੰਗਾ ਆ ਗਿਆ। ਤੇ ਬਾਈ ਕਹਿੰਦਾ ਕਿ ਆਪਣੀ ਸਮਝਣਾ ਕੋਈ ਦੂਜਾ ਜਾਂ ਤੀਜਾ ਜਾਂ ਚੌਥਾ ਲਾ ਲੇ। ਤੇ ਇਹ ਵੀ ਹਫਤਾ ਖੜਦੀ ਹੈ ਜੇ ਬਾਈ?
ਹਾਂਜੀ, ਇਹਦੇ ਸ਼ਹਿਦ ਆਉਣ ਡਿਆ ਜੇ, ਥਣ ਲੇਵੇ ਦੀ ਇਹ ਵੀ ਬੜੀ ਸਾਫ ਆ।
ਠੀਕ ਹੈ, ਠੀਕ ਹੈ। ਲਓ ਜੀ, ਹਫਤੇ ਕੁ ਦੇ ਆਸ-ਪਾਸ ਜਿਹੜਾ ਟਾਈਮ ਅਜੇ ਖੜਦੀ ਆ ਤੇ ਹੈ ਪਤਲੇ ਚੰਮ ਵਾਲੀ ਹੈ ਕਰਮ ਵਾਲੀ, ਜ਼ੈਡ ਬਲੈਕ।
ਹੂੰ
ਤੇ ਦਸ ਤੋਂ ਗਿਆਰਾਂ ਲੀਟਰ ਜਿਹੜਾ ਦੁੱਧ ਇਹਨੇ ਭਰਿਆ ਪਿਛਲੇ ਸੂਏ।
ਸਾਰੀ ਕਾਲੀ ਮੈਂ ਜੇ,
ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਆ ਗਿਆ ਵਾ, ਐਨ ਕੱਲਾ ਕੱਲਾ ਇਹਦੇ ਵੀ ਲੱਗਾ ਪਿਆ ਵਾ ਥਣ।
ਪੂਛ 'ਚ ਵੀ ਨਹੀਂ ਵਾਲ ਇੱਕ ਵੀ ਨਹੀਂ ਚਿੱਟਾ ਹੈਗਾ।
ਠੀਕ ਹੈ, ਠੀਕ ਹੈ। ਲਓ ਜੀ, ਪੂਛ ਤੱਕ ਹੀ ਜਿਹੜੇ ਵਾਲ ਕਾਲੇ ਆ ਗਏ ਆ।
ਹੂੰ
ਤੇ ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਮੁੱਲ ਚਲੋ ਮੈਂ ਸਾਹਮਣੇ ਸੁਮਣੀ ਹਫਤਾ ਖੰਡ ਕਿਸੇ ਨੇ, ਇਹ ਦੇ ਦਈਏ ਪਝੱਤਰ ਹਜ਼ਾਰ ਦੀ।
ਹਾਂਜੀ, ਕਰ ਦਈਏ ਵੀ ਜਾਇਜ਼ ਜਾਇਜ਼ ਹੀ ਆਉਂਦੀ ਹੈ, ਹੋਰ ਛੱਡ ਦਈਏ।
ਹਾਂਜੀ, ਦੋ ਛੱਡ ਦਈਏ, ਪੂਰੇ ਸੱਤਰ ਦੀ ਦੇ ਦਾਂਗੇ ਆਪਾਂ ਨੂੰ।
ਠੀਕ ਆ। ਲਓ ਜੀ, ਸੱਤਰ ਹਜ਼ਾਰ ਦੀ ਇਹ ਵੀ ਗੱਬਣ ਤਿਆਰ, ਕੋਈ ਪੰਜ ਦਿਨ ਸਾਂਭ ਲੂਗਾ ਤੇ ਚਲੋ ਆਪਣੀ ਸੇਵਾ ਦੇ ਹਿਸਾਬ ਨਾਲ ਦੁੱਧ ਚੰਗਾ।
ਹਾਂ, ਮੈਂ ਦੁੱਧ ਵਾਲੀ ਵੀਰ ਜੀ, ਪਿਓਰ ਜਾਤ ਨਸਲ 'ਚ, ਇੱਕ ਹੀ ਵਾਲ ਪੂਛ 'ਚ ਵੀ ਨਹੀਂ ਵੇਖੋ ਚਿੱਟਾ ਹੈਗਾ ਕਦੇ, ਪਿਓਰ ਜਾਤ ਨਸਲ 'ਚ ਮੈਂ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਜ਼ੈਡ ਬਲੈਕ ਜਿਹਨੂੰ ਆਪਾਂ ਕਹਿ ਸਕਦੇ ਹਾਂ।
ਹਾਂ, ਦੁੱਧ ਵਾਲੇ ਡੰਗਰ ਦਾ ਉਦਾਂ ਹੀ ਪਾ ਲੈਂਦਾ ਵੇਖੋ, ਐ ਮੈਂ ਸਿੰਗਲ ਹੱਡੀ ਬਿਲਕੁਲ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਲਓ ਜੀ, ਪੂਰੇ ਸੱਤਰ ਹਜ਼ਾਰ ਦੀ। ਤੀਜੇ ਨੰਬਰ ਤੇ ਬਾਈ ਕਿਵੇਂ ਆ ਗਈ?
ਵੀਰ ਜੀ, ਇਹ ਦੂਜਾ ਸੂਆ ਝੋਟੀ ਸੂਈ ਜੇ।
ਅੱਛਾ ਜੀ,
ਹਾਂ, ਇਹ ਝੋਟੀ ਥੱਲੇ ਹੁਣ ਬਾਰਾਂ ਕਿਲੋ ਹੋਊਗਾ ਲੀਟਰ ਵਾਲਾ ਹੀ।
ਅੱਛਾ ਜੀ,
ਹਾਂ, ਇਸ ਟਾਈਮ ਇਹ ਸੂਈ ਤਾਜੀ ਆ, ਉਹ ਕੱਟੀ ਇਹਦੀ ਮਗਰ, ਕੋਈ ਅੱਠਾਂ ਦਿਨਾਂ ਦੀ ਲਾ ਲੇ, ਹਫ਼ਤੇ ਖੰਡ ਦੀ ਕੱਟੀ ਆ।
ਠੀਕ ਹੈ, ਠੀਕ ਹੈ। ਲਓ ਜੀ, ਫੀਮੇਲ ਕਾਫ ਆ ਗਿਆ ਪਿੱਛੇ। ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂ, ਖੋਲੋ ਵੀਰ ਜੀ।
ਬਾਰਾਂ ਲੀਟਰ ਦੁੱਧ।
ਬਾਰਾਂ ਲੀਟਰ ਦੁੱਧ ਇਸ ਟਾਈਮ ਮੌਕੇ ਤੇ ਤਿਆਰ ਹੈ ਝੋਟੀ, ਦੁੱਧ ਪੰਦਰਾਂ ਸੋਲਾਂ ਕਿਲੋ ਕੱਢੂ ਬੜੇ ਰਮਾਨ ਨਾਲ।
ਅੱਛਾ ਜੀ।
ਹਾਂ, ਜੇ ਕੋਈ ਵੀਰ ਭਰਾ ਸਾਂਭੂਗਾ ਨਾ, ਕੱਦ ਕਾਠ ਵੀ ਚੰਗਾ ਤੇ
ਲਓ ਜੀ, ਫੇਸ ਕੁਆਲਿਟੀ ਤੇ ਸਿੰਗ ਤੁਸੀਂ ਚੈੱਕ ਕਰ ਸਕਦੇ ਜੀ। ਬਾਕੀ ਇਸ ਟਾਈਮ ਮੌਕੇ ਤੇ ਬਾਰਾਂ ਲੀਟਰ ਬਿਲਕੁਲ ਦੁੱਧ ਤਿਆਰ ਆ। ਤੇ ਪਿੱਛੇ ਵੀ ਇਹਦੇ ਫੀਮੇਲ ਕਾਫ ਆ ਗਿਆ। ਕਰੋ ਚੈੱਕ ਚੱਡਾ ਚੁੱਡਾ ਜਿਹੜਾ ਬਹੁਤ ਹੀ ਜ਼ਿਆਦਾ ਸਫਾਈਆਂ ਦੇ ਵਿੱਚ ਆ।
ਝੋਟੀ ਚਲੋ
ਤੇ ਮੈਲਾ ਮੂਲਾ ਇਹ ਮਾਰ ਕੇ ਵੱਧ ਜੂਗੀ ਦੁੱਧ।
ਹਾਂ, ਇਹ ਝੋਟਾ ਚਲੋ ਮੌਸਮ ਬਰਸਾਤਾਂ ਦਾ ਚੱਲਣ ਡਿਆ ਵਾ, ਝੋਟੀ ਪੰਦਰਾਂ ਸੋਲਾਂ ਕਿਲੋ ਦੁੱਧ ਇਹਨੂੰ ਝੋਟੀ ਨੂੰ ਕੀ ਜਾਂਦਾ ਹੈ।
ਹਾਂਜੀ,
ਹਾਂ,
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਤੇ ਦੂਜਾ ਸੂਆ, ਤੇ ਥਣ ਵੀ ਜਿਹੜਾ ਨੋਕ ਵਾਲਾ ਲੱਗਾ ਪਿਆ ਵਾ। ਤੇ ਨੋਕ ਵਾਲੇ ਥਣ ਦੀ ਚਵਾਈ ਜਿਹੜੀ ਬਹੁਤ ਹੀ ਜ਼ਿਆਦਾ ਨਰਮ ਹੁੰਦੀ ਆ।
ਦਿਖਾ ਦਈਏ ਜਵਾਕ ਇਹਦਾ ਕਰੇ।
ਹਾਂ, ਜਵਾਕ ਆ ਕੱਟੀ ਜੀ।
ਲਓ ਜੀ, ਆਹ ਵਾਲਾ ਫੀਮੇਲ ਕਾਫ ਜੇ।
ਤੁਹਾਨੂੰ ਪਤਾ ਜਿਹੜੇ ਡੰਗਰ ਥੱਲੇ ਦੁੱਧ ਆ, ਜਵਾਕ ਵੀ ਉਹਦਾ ਹੀ ਪਲਿਆ ਹੋਣਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ।
ਹਾਂ,
ਲਓ ਜੀ, ਅਗਲੀ ਸਾਈਡ ਤੋਂ ਵੀ ਥਣਾਂ ਦਾ ਸਾਈਜ਼ ਗਿਆ ਜਿਹੜਾ ਚੈੱਕ ਕਰਾਉਂਦੇ ਆ।
ਬਹੁਤ ਵੀ ਜੀ ਥਣ ਥੁਣ ਲੰਮਾ ਬਹੁਤ ਕਰਦੀ ਪਸਮਾ ਕੇ।
ਠੀਕ ਹੈ, ਠੀਕ ਹੈ ਜੀ। ਤੇ ਬਾਈ ਜੀ ਇਹਦਾ ਮੁੱਲ ਫਿਰ?
ਹੂੰ। ਇਹਦਾ ਮੁੱਲ ਚਲੋ ਜਾਇਜ਼ ਹੀ ਕਰਦੇ ਆ।
ਹਾਂਜੀ
ਝੋਟੀ ਤੋਂ ਉਦਾਂ ਪੂਰੀ ਜਿੰਨੀ ਸਿਫਤ ਕਰਦੀ ਉਨੀ ਥੋੜੀ ਆ।
ਹਾਂਜੀ।
ਤੇ ਦੇ ਦਈਏ ਇੱਕ ਦਸ ਦੀ।
ਨਹੀਂ ਕਰੀਏ ਇਹ ਵੀ ਜਾਇਜ਼, ਇਹ ਵੀ ਜਾਣ ਦੀ ਜਾਇਜ਼ ਜੀ।
ਹਾਂਜੀ, ਪੰਜ ਛੱਡ ਦਈਏ।
ਹੋਰ ਕਰ ਦਈਏ, ਇਹ ਹੋਰ ਕਰੀਏ
ਹਾਂਜੀ, ਪੂਰੇ ਦੀ ਫਿਰ ਦੇ ਦਈਏ, ਪੂਰੇ ਦੇ।
ਪੂਰੇ ਦੇ ਵੀ।
ਪਰ ਝੋਟੀ ਦੁੱਧ ਚੌਦਾਂ ਪੰਦਰਾਂ ਕਿਲੋ ਕੰਨੋਂ ਫੜ ਕੇ ਦੇ ਦੂ ਰਮਾਨ ਨਾਲ ਹੀ।
ਅੱਛਾ ਜੀ, ਠੀਕ ਆ।
ਹਾਂ, ਜੇ ਕੋਈ ਵੀਰ ਭਰਾ ਸਾਂਭੂ ਤੇ। ਹਾਂ ਹਾਂਜੀ, ਕੀ ਛੱਡ ਦਈਏ, ਕਿੰਨਾ ਛੱਡ ਦਈਏ ਦੱਸੋ?
ਕੱਢ ਦਈਏ ਮੈਂ ਤਾਂ ਥੋੜੇ ਬਹੁਤੇ ਕੱਢ ਦਈਏ ਹੋਰ ਲੱਖੋਂ ਅੰਦਰ।
ਚਲੋ ਵੇਖ ਲਓ, ਹਜ਼ਾਰ ਛੱਡ ਦਈਏ, ਦੋ ਹੀ ਛੱਡ ਦਈਏ।
ਨਹੀਂ, ਦੋ ਹੀ ਛੱਡੀਏ ਫਿਰ ਕੇ। ਹਾਂਜੀ, ਠੀਕ ਹੈ।
ਚਲੋ ਦੋ ਹੀ ਛੱਡ ਦਿਆਂਗੇ।
ਲਓ ਜੀ।
ਬਾਕੀ ਝੋਟੀ ਦਾ ਬਿਲਕੁਲ ਹੀ ਵੀਰ ਜੀ ਮੋਲ ਖਿੱਚ ਕੇ ਪਾਇਆ ਜੀ।
ਅੱਛਾ ਜੀ,
ਹਾਂ, ਜੋ ਸੇਵਾ ਸੁਵਾ ਲੈਣੀ ਆਪਾਂ ਗਾਂਹ ਦੇ ਆਉਣੀ ਉਹਨਾਂ ਨੂੰ ਇਹਨਾਂ ਡੰਗਰਾਂ ਚੋਂ।
ਬਿਲਕੁਲ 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 ਜੀ, ਸੇਵਾ ਕਰਨੀ ਵੀ ਚਾਹੀਦੀ ਆ।
ਹਾਂ ਹਾਂ, ਬਸ ਬਸ, ਇਹਨਾਂ ਚੋਂ ਆਪਾਂ ਕੋਈ।
ਤੇ ਬਾਕੀ ਸਾਡੀ ਵੀ ਬੇਨਤੀ ਆ ਵੀਰ ਭਰਾਵਾਂ ਅਗਾੜੀ ਵੀ ਜਿਹੜੇ ਚਲੋ ਏਰੀਆ ਸੁੱਕੇ ਆ, ਤੂੜੀ ਤੰਦ ਦੀ ਸੇਵਾ ਜ਼ਰੂਰ ਕਰੋ ਇੱਧਰ ਆ, ਕਿਉਂਕਿ ਪਸ਼ੂਆਂ ਦਾ ਥੋੜ੍ਹਾ ਜਿਹਾ ਔਖਾ।
ਹਾਂ, ਬਸ ਬਸ, ਬਿਲਕੁਲ ਬਿਲਕੁਲ।
ਬਾਕੀ ਜਿਹੜਾ ਲੰਗਰ ਲੂੰਗਰ ਬਹੁਤ ਹੀ ਜ਼ਿਆਦਾ ਚੱਲਣ ਦਿਆ ਵਾ।
ਹਾਂਜੀ ਹਾਂਜੀ, ਚੱਲਣ ਡਿਆ ਚਲੋ। ਹਾਂਜੀ, ਬਾਕੀ ਝੋਟੀ ਵੀਰ ਜੀ ਨੇ ਘਰ ਸਾਹਮਣੇ ਬਹੁਤ ਹੀ ਜ਼ਿਆਦਾ ਖਰੀ ਆ ਤੇ।
ਤੇ ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਲਓ ਜੀ, ਅਠਾਨਵੇਂ ਹਜ਼ਾਰ ਦੀ ਤੇ ਪੰਦਰਾਂ ਲੀਟਰ ਦੁੱਧ ਭਰੂਗੀ। ਤੇ ਬਾਈ ਚੌਥੇ ਨੰਬਰ ਤੇ ਕਿਵੇਂ ਆ ਗਈ?
ਚੌਥੇ ਨੰਬਰ ਤੇ ਵੀਰ ਜੀ ਬੂਰੀ ਜੇ, ਇਹਨੂੰ ਸੂਈ ਨੂੰ ਹੋਇਆ ਜੇ ਤੀਜਾ ਦਿਨ।
ਅੱਛਾ ਜੀ, ਅੱਛਾ ਜੀ,
ਜਦੋਂ ਸੂਈ, ਚਲੋ ਰਾਤ ਸੂਈ ਇੱਥੇ ਆਪਣੇ ਅੰਦਰ ਹੀ, ਆਪਣੇ ਕੋਲ ਵੀਡੀਓ ਬਣੀ ਹੈਗੀ ਆ ਪਰਸੋਂ ਦੀ।
ਠੀਕ ਹੈ, ਠੀਕ ਆ।
ਤੇ ਇਹਦਾ ਅਸੀਂ ਜਦੋਂ ਆਣ ਕੇ ਵੇਖਿਆ ਤੇ ਕੱਟੀ ਮਗਰ ਮਰੀ ਪਈ।
ਅੱਛਾ ਜੀ,
ਹਾਂ, ਪਰਮਾਤਮਾ ਜਾਣਦਾ ਵੀ ਉਹ ਕਿੱਦਾਂ ਮਰੀ ਕਿੱਦਾਂ ਨਹੀਂ, ਠੀਕ ਨਹੀਂ?
ਠੀਕ ਹੈ, ਠੀਕ ਹੈ ਜੀ। ਸੁਬਹ ਮਤਲਬ ਤਿੰਨ ਦਿਨ ਹੀ ਹੋਏ ਸੂਈ ਨੂੰ?
ਤੇ ਬਿਲਕੁਲ ਆਪਾਂ ਵੀਡੀਓ ਵਿਖਾ ਦੂੰ। ਇਹਨੂੰ ਇਹ ਤੀਜਾ ਦਿਨ ਜੇ।
ਅੱਛਾ ਜੀ, ਕਿੰਨਾ ਕੁ ਬੋਲਾ ਕੋਣਾ?
ਹਾਂ, ਤੇ ਇਹ ਥੱਲੇ ਅੱਠ ਕਿਲੋ ਬੋਲੀ ਤਿਆਰ ਹੋਊਗੀ ਜੀ।
ਅੱਛਾ ਜੀ, ਤੇ ਮਿਲਦੀ ਕਿੱਦਾਂ,
ਠੰਡੀ ਸੀਲ, ਹਾਂ, ਮਿਲਦੀ ਇਦਾਂ ਹੀ ਹੈ। ਹਾਂ, ਪਹਾੜੇ ਦੇ ਪਹਾੜੇ ਦੇ ਭਾਵੇਂ ਪਹਾੜਾ ਪਾ ਲਓ, ਉੱਦਾਂ ਹੀ ਪੈ ਥੱਲੇ ਖੋਲੋ।
ਪਹਾੜੀ ਤੇ ਕਿ ਜਾਂ? ਖੋਲੋ ਖੋਲੋ। ਠੀਕ ਹੈ, ਠੀਕ ਹੈ। ਲਓ ਜੀ, ਨੀਲੀ ਤੇ ਬੂਰੀ ਆ ਗਈ ਜੇ, ਅੱਠ ਲੀਟਰ ਇਸ ਟਾਈਮ ਜਿਹੜਾ ਬੌਲਾ ਤਿਆਰ, ਤੇ ਜਵਾਕ ਬਾਈ ਕਹਿੰਦਾ ਕਿ ਇਹਦਾ ਮਰ ਗਿਆ ਵਾ।
ਹੂੰ, ਆਪਣੇ ਕੋਲ ਵੀਡੀਓ ਬਣੀ ਆ, ਜਿਹੜਾ ਵੀਰ ਭਰਾ ਨੂੰ ਵੀਡੀਓ ਆਪਾਂ ਪਾ ਦਾਂਗੇ।
ਅੱਛਾ ਜੀ,
ਐ ਜ਼ੋਰ ਲਮਕਦੀ ਦੀ ਤੇ ਜਵਾਕ ਦੀ ਪੈ ਦੀ ਲਾਗੇ ਕਾਲੀ ਕੱਟੀ ਦਿੱਤੀ ਇਹਨੇ।
ਠੀਕ ਹੈ, ਠੀਕ ਹੈ। ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂ, ਤੇ ਬਾਕੀ ਦੁੱਧ ਵੀ ਜੀ ਇਹਨੇ ਬਾਰਾਂ ਤੇਰਾਂ ਕਿਲੋ, ਥੱਲਿਓਂ ਬਹੁਤ ਸਾਫ਼ ਆ।
ਇਹ ਕਿੰਨਾ ਭਰ ਜੂ ਦੁੱਧ? ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂ, ਥੱਲਿਓਂ ਬਹੁਤ ਸਾਫ਼ ਆ।
ਲਓ ਜੀ, ਬਾਰਾਂ ਤੇਰਾਂ ਲੀਟਰ ਜਿਹੜਾ ਦੁੱਧ ਭਰੂਗੀ।
ਹਾਂ, ਐ ਚੋਣ ਚਵਾ ਵੀ ਬੜੀ ਚੰਗੀ ਆ। ਹਾਂਜੀ
ਪਿਓਰ ਨੀਲੀ ਬੂਰੀ ਆ ਗਈ ਆ, ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਚੰਗਾ ਆ ਗਿਆ, ਕੱਲਾ ਕੱਲਾ ਲੱਗਾ ਪਿਆ ਵਾ, ਤੇ ਹੈ ਵੀ ਸਿੰਗਲ ਹੱਡੀ ਆ ਕਰਮ ਵਾਲੀ।
ਹੂੰ। ਜਿਹਨੇ ਘਰ ਵੀਰ ਭਰਾ ਨੇ ਦੁੱਧ ਵਾਸਤੇ ਲੈਣੀ, ਬਹੁਤ ਹੀ ਚੰਗੀ ਮੱਝ ਆ।
ਠੀਕ ਹੈ, ਠੀਕ ਹੈ। ਲਓ ਜੀ, ਚੱਡਾ ਚੁੱਡਾ ਜਿਹੜਾ ਬਹੁਤ ਹੀ ਸਫਾਈਆਂ ਦਾ।
ਹੂੰ, ਆ ਵੇਖੋ ਤਾਜੀ ਮੈਂ ਤਾਜੀ ਮੈਂ ਕੋਈ ਵੀ ਇਦਾਂ ਬਣਦੀ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ, ਥੱਲਿਓਂ ਬਹੁਤ ਸਾਫ਼ ਹੈ, ਬਿਲਕੁਲ ਸਾਫ਼ ਕੀਤੀ ਹੋਈ ਹੈ।
ਠੀਕ ਹੈ। ਲਓ ਜੀ, ਚੱਡਾ ਤੇ ਥਣਾਂ ਦਾ ਸਾਈਜ਼ ਗਿਆ ਤੁਸੀਂ ਚੈੱਕ ਕਰ ਸਕਦੇ ਜੀ, ਗਿੱਠ ਗਿੱਠ ਤੇ ਲੱਗਾ ਪਿਆ ਵਾ, ਤੇ ਹੈ ਵੀ ਠੰਡੀ ਧੀਰੀ ਸੀਲ ਸਰਾ ਗਿਆ।
ਹੂੰ, ਹਾਂ, ਇਦਾਂ ਹੀ ਇਦਾਂ ਹੀ ਆ ਵੇਖੋ ਬਾਈ, ਠੰਡੀ ਬਹੁਤ ਹੈ ਮੱਝ। ਹਾਂਜੀ,
ਤੇ ਇਹਦਾ ਬਾਈ ਮੁੱਲ ਕੀ ਕਰਨਾ ਫਿਰ?
ਇਹਦਾ ਚਲੋ ਜਵਾਕ ਹੁੰਦਾ ਤੇ ਫਿਰ ਤੇ ਭਾਵੇਂ ਵੀ ਪਚਾਸੀ ਹਜ਼ਾਰ ਦੀ ਵੇਚ ਦਿੰਦੇ।
ਹਾਂਜੀ,
ਹਾਂ, ਹੁਣ ਅੱਸੀ ਦੀ ਦੇ ਦਈਏ, ਪੰਜ ਤਰ੍ਹਾਂ ਛੱਡ ਦਈਏ, ਹੋਰ ਕਰ ਦਈਏ ਪੰਜ ਹੀ, ਚਲੋ ਹੋਰ ਛੱਡ ਦਿੰਦੇ, ਪਝੱਤਰ ਹਜ਼ਾਰ ਦੀ ਦੇ ਦਾਂਗੇ, ਪਝੱਤਰ ਹਜ਼ਾਰ ਦੀ ਦੇ ਦਾਂਗੇ।
ਨਹੀਂ ਹੋਰ ਕਰ ਦਈਏ। ਹਾਂਜੀ, ਪਝੱਤਰ ਦੀ। ਠੀਕ ਹੈ। ਲਓ ਜੀ, ਪਝੱਤਰ।
ਹਾਂ, ਦੁੱਧ ਬਾਰਾਂ ਤੇਰਾਂ ਕਿਲੋ ਬੜੇ ਰਮਾਨ ਨਾਲ ਕੱਢੀ ਜਾਣਾ ਨੇ।
ਅੱਛਾ ਜੀ,
ਸੂਈ ਬਿਲਕੁਲ ਸਾਜੀ ਹੈ, ਤਿੰਨਾਂ ਦਿਨਾਂ ਦੀ ਸੂਈ ਜੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਲਓ ਜੀ, ਵੀਡੀਓ ਬਾਈ ਦੇ ਹੋਣਾ ਕੋਲ ਪ੍ਰੋਪਰ ਬਣੀ ਪਈ ਆ, ਤੇ ਜੇ ਕਿਸੇ ਵੀਰ ਭਰਾ ਨੇ ਮੰਗਾਉਣੀ ਵੀ ਹੋਵੇ ਤੇ ਵੀਡੀਓ ਵੀ ਮੰਗਾ ਸਕਦਾ ਵਾ।
ਹਾਂਜੀ ਹਾਂਜੀ, ਆਪਾਂ ਵੀੜੀ ਬਣੀ ਪਈ ਆਪਾਂ ਪਾ ਦਾਂਗੇ। ਹਾਂ, ਮੈਂ ਠੰਡੀ ਹੀ ਠੰਡੀ ਹੀ ਤੇ ਉਹ ਭੂਛੀ ਬਣਾਉਣ ਦੀ ਲੋੜ ਨਹੀਂ ਪਈ।
ਅੱਛਾ ਜੀ,
ਹਾਂ, ਉਦਣ ਆਪਾਂ ਉਦਾਂ ਵੀ ਉਦਣ ਹੀ ਵੀਡੀਓ ਬਣਾਉਣੀ ਸੀ ਜਦੋਂ ਸੂਈ ਸੀ, ਤੇ ਫੇਰ ਚਲੋ ਤੁਹਾਡਾ ਵੀ ਟਾਈਮ ਨਹੀਂ, ਤੁਸੀਂ ਸੇਵਾ ਸੁਵਾ ਤੇ ਲੱਗੇ ਹਾਂ, ਆਪਣਾ ਵੀ ਨਹੀਂ ਟਾਈਮ।
ਅੱਛਾ ਜੀ। ਹਾਂਜੀ, ਸਾਨੂੰ ਉਧਰ ਫਿਰ ਵੀਰ ਭਰਾ ਨਾਲ ਲੈ ਜਾਂਦੇ, ਚਲੋ ਆਪ ਵੀ ਜਾਣਾ ਪੈਂਦਾ ਵਾ।
ਹਾਂ, ਰਾਤ ਰਾਤ ਸੂਈ ਸੀ ਤੇ ਮੈਂ ਕਿਹਾ ਚਲੋ ਕੋਈ ਨਹੀਂ।
ਤੇ ਬਾਈ ਆ ਪੰਜਵੇਂ ਨੰਬਰ ਤੇ ਝੋਟੀ ਕਿਵੇਂ ਆ?
ਵੀਰ ਜੀ ਇਹ ਝੋਟੀ ਦਾ ਭਾਵੇਂ ਕੋਈ ਪਹਿਲਾ ਸੂਆ ਲਾ ਲੇ, ਭਾਵੇਂ ਕੋਈ ਦੂਜਾ ਲਾ ਲੇ, ਤੇ ਝੋਟੀ ਵੀਰ ਜੀ ਇਹ ਵੀ ਇੱਕ ਫਰੇਦੀ ਆ ਤੇ ਹਾਂ ਦਸ ਕਿਲੋ ਝੋਟੀ ਥੱਲੇ ਤਿਆਰ।
ਅੱਛਾ ਜੀ। ਲਓ ਜੀ, ਇਹ ਵੀ ਫਰਿੱਜ ਹੀ ਆ ਸਾਹਮਣੇ, ਠੰਡੀ ਧੀਰੀ।
ਹਾਂ,
ਤੇ ਕਿੰਨਾ ਕੁ ਇਸ ਟਾਈਮ
ਇਸ ਟਾਈਮ ਦਸ ਕਿਲੋ ਵੀਰ ਜੀ ਤਿਆਰ ਜੀ ਥੱਲੇ
ਖੋਲ ਦੇ, ਖੋਲ ਦੇ। ਖੋਲੀ।
ਬੌਲਾ ਜਾਂ ਦੁੱਧ ਆ?
ਨਹੀਂ ਦੁੱਧ ਆ। ਇਹਦੇ ਮਗਰ ਕੱਟੀ ਬਹੁਤ ਹੀ ਕਮਾਲ ਦੀ ਆ।
ਲਓ ਜੀ, ਇਹਦੇ ਪਿੱਛੇ ਫੀਮੇਲ ਕਾਫ ਆ ਗਿਆ ਜੀ ਆਹ ਵਾਲਾ।
ਝੋਟੀ ਦੇ ਸਾਹਮਣੇ, ਝੋਟੀ ਦੇ ਸਾਹਮਣੇ ਸਾਹਮਣੇ ਆ, ਕੱਟੀ ਜ਼ਰੂਰ ਸਾਂਭੇ ਕੋਈ।
ਠੀਕ ਆ, ਠੀਕ ਆ, ਠੀਕ ਆ।
ਹਾਂ, ਕੱਟੀ ਵੇਖੋ।
ਲਓ ਜੀ, ਪਿਓਰ ਇਹ ਵੀ ਆ ਗਈ ਜੈਡ ਬਲੈਕ।
ਹਾਂ, ਪਾਣੀ ਤੇ ਲੈ ਜਾ ਇਹਨੂੰ।
ਇਹਨੂੰ ਬਾਈ ਕਿੰਨੇ ਦਿਨ ਹੋ ਗਏ ਸੂਈ ਨੂੰ?
ਆ ਕੱਟੀ ਲਾ ਲਓ, ਦਸਾਂ ਦਿਨਾਂ ਦੀ ਲਾ ਲਓ, ਬਾਰਾਂ ਦੀ ਲਾ ਲਓ, ਪੰਦਰਾਂ ਦੀ ਲਾ ਲਓ, ਉਹ ਕੱਟੀ ਚੰਗੀ ਪਲੀ ਉਦਾਂ ਪਲੀ ਕੱਟੀ ਦੁੱਧ ਨਾਲ ਹੀ ਆ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਲਓ ਜੀ, ਬਾਰਾਂ ਤੋਂ ਪੰਦਰਾਂ ਦਿਨ ਹੋ ਗਏ ਆ ਤੇ ਦਸ ਤੋਂ ਗਿਆਰਾਂ ਲੀਟਰ ਦੁੱਧ ਤਿਆਰ ਆ। ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਚੰਗਾ ਆ ਗਿਆ ਵਾ। ਇਹ ਵੀ ਚਲੋ ਕੋਈ।
ਹੂੰ, ਇਹ ਵੀ ਵੀਰ ਜੀ ਠੰਡੀ, ਹਾਂ ਬਿਲਕੁਲ ਠੰਡੀ ਆ।
ਅੱਛਾ ਜੀ, ਬਾਕੀ ਕੋਈ ਵੀਰ ਭਰਾ ਸਾਂਭਣ ਵਾਲਾ ਲੈ ਜੂ ਤੇ ਦੁੱਧ ਚੰਗਾ ਕੱਢੀ ਜਾਊਗੀ।
ਹੂੰ, ਬੜਾ ਵੀ ਜੀ ਥੱਲੇ ਥਣਾਂ ਦਾ ਵੇਖੋ ਸਾਈਜ਼ ਗੈਪ, ਇਦਾਂ ਹੀ ਬਹਿ ਜਾਓ ਭਾਵੇਂ ਝੱਟੀ ਹਲੇ ਇਦਾਂ ਹੀ ਬਹਿ ਜਾਓ, ਇਹ ਵੀ ਬਹੁਤ ਠੰਡੀ ਜੇ।
ਕੱਦ ਕਾਠ ਜਿਹੜਾ ਬਹੁਤ ਹੀ ਤਗੜਾ ਆ ਗਿਆ ਵਾ। ਲਓ ਜੀ, ਆ ਚੈੱਕ ਕਰ ਸਕਦੇ ਜੀ, ਇਹ ਵੀ ਸੀਲਸ ਲੱਗ ਗਿਆ ਵਾ। ਤੇ ਇਹੋ ਜਿਹੇ ਪਸ਼ੂ ਦਾ ਜਿਹੜਾ ਬਹੁਤ ਹੀ ਜ਼ਿਆਦਾ ਵਾਧਾ ਹੁੰਦਾ ਵਾ।
ਹਾਂ, ਇਦਾਂ ਹੀ ਬਹਿ ਜਾਓ ਝੋਟੀ ਹਾਂ ਬਿਲਕੁਲ ਵਾਧਾ। ਕੋਈ ਕਈਆਂ ਘਰਾਂ 'ਚ ਕਿਸੇ ਭੈਣਾਂ ਨੇ ਚੋਣੀਆਂ ਹੁੰਦੀਆਂ, ਠੀਕ ਹੈ, ਠੰਡਾ ਡੰਗਰ ਲੱਭਦੇ ਆ ਤੇ ਪੋਲੀ ਆ, ਇਦਾਂ ਹੀ ਬਹਿ ਜਾਓ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਠੀਕ ਹੈ ਜੀ। ਤੇ ਇਹਦਾ ਬਾਈ ਜੀ ਮੁੱਲ ਫਿਰ
ਇਹਦਾ ਇਹ ਦੇ ਦਈਏ ਝੋਟੀ ਆਪਾਂ ਜ਼ਿਆਦਾ ਮੁੱਲ ਚਲੋ ਕੀ ਕਰਨਾ, ਜਾਇਜ਼ ਹੀ ਆਪਾਂ ਕਰਕੇ ਲੰਮੇ ਚੌੜੇ ਚੱਕਰਾਂ 'ਚ ਨਹੀਂ ਪੈਣਾ, ਅੱਸੀ ਹਜ਼ਾਰ ਦੀ ਝੋਟੀ ਦੇ ਦਈਏ।
ਅੱਸੀ ਦੀ?
ਹਾਂ, ਪਰ ਸੀਲ ਸਫਾਈ ਜਿੰਨੀ ਝੋਟੀ ਦੀ ਬਹੁਤ ਜੇ।
ਅੱਛਾ ਜੀ, ਠੀਕ ਆ, ਕਰ ਦਈਏ ਥੋੜਾ ਬਹੁਤਾ।
ਹਾਂ, ਵੇਖ ਲਓ, ਛੋਟ ਛੱਪਾ ਜਿਹਾ ਕਰਨਾ ਜੋ ਕਰ ਲਓ,
ਨਹੀਂ, ਦੱਸ ਦੋ ਆਪ ਹੀ, ਹਾਂ ਨਾ ਹੀ ਕਰੀਏ।
ਦੋ ਛੱਡ ਦਈਏ ਅੱਸੀ ਦੀ।
ਅਠੱਤਰ ਦੀ?
ਹਾਂ, ਅਠੱਤਰ ਦੀ ਦੇ ਦਾਂਗੇ।
ਠੀਕ ਆ। ਲਓ ਜੀ, ਅਠੱਤਰ ਹਜ਼ਾਰ ਦੀ ਜੇ। ਕੱਦ ਕਾਠ ਜਿਹੜਾ ਬਹੁਤ ਹੀ ਤਗੜਾ, ਬਾਕੀ ਸਾਂਭਣ ਵਾਲਾ ਕੋਈ ਵੀਰ ਭਰਾ ਖੜੇ ਤੇ ਦੁੱਧ ਚੰਗਾ।
ਜੇ ਵੀਰ ਭਰਾ ਕੋਈ ਝੋਟੀ ਉਦਾਂ ਹੀ ਮਿਲੂਗੀ ਠੰਡੀ, ਜੇ ਕਿਸੇ ਕੱਟੀ ਭਾਵੇਂ ਸਾਹਮਣੇ ਉਹਦੇ ਚਲੋ ਜੀ ਸਦਕੇ ਮਹਾਰਾਜ ਉਹਨੂੰ ਕਰਮਾਂ ਵਾਲੀ ਉਮਰਾਂ ਵਾਲੀ ਕਰੇ, ਜੇ ਛੱਡਣੀ ਉਹਦੇ ਪੰਜ ਹਜ਼ਾਰ ਦੀ ਕੱਟੀ ਲਾ ਲਾਂਗੇ ਮਗਰੋਂ।
ਹਾਂਜੀ, ਠੀਕ ਆ, ਠੀਕ ਆ। ਲਓ ਜੀ, ਜੇ ਕਿਸੇ ਵੀਰ ਭਰਾ ਨੇ ਕੱਟੀ ਛੱਡ ਕੇ ਜਾਣੀ ਤੇ ਪੰਜ ਹਜ਼ਾਰ ਦੀ, ਸਿਰਫ ਪੰਦਰਾਂ ਦਿਨਾਂ ਦੀ ਅਜੇ।
ਪਰ ਇੱਕ ਸਾਲ ਦੀ ਖਿੱਚ ਲਿਆ, ਹਾਂ ਕੱਟੀ ਤਿਆਰ ਹੋ ਜੂਗੀ।
ਹਾਂਜੀ ਹਾਂਜੀ ਹਾਂਜੀ, ਤਿਆਰ ਹੋਏ ਨਾ ਇਹਨੇ, ਚਲੋ ਕੋਈ ਚੰਗੀ ਸੇਵਾ ਕਰ ਲੂਗਾ।
ਹਾਂ
ਤੇ ਬਈ ਆ ਪੰਜਵੇਂ ਆ ਗਈ ਛੇਵੇਂ ਨੰਬਰ ਤੇ।
ਵੀਰ ਜੀ ਇਹ ਵੀ ਦੁੱਧ ਦਾ ਸਮੁੰਦਰ ਹੀ ਜੇ।
ਅੱਛਾ ਜੀ,
ਹਾਂ, ਇਹ ਕੱਲ ਦੀ ਸ਼ਾਮਾਂ ਦੀ ਸੂਈ ਜੇ।
ਅੱਛਾ ਜੀ, ਇੱਕੋ ਕਿੰਨਾ ਬੋਲਾ?
ਹਾਂ, ਤੇ ਇਹਦੇ ਕੋਲ ਵੀ ਜੀ ਬਾਲਟੀ ਭਰ ਕੇ ਕਰਮਾਂ ਵਾਲੀ ਨੇ ਕੱਢਤੀ ਸਵੇਰੇ। ਹਾਂ ਚਲੋ, ਹਾਂ ਇੱਕੋ ਜਿਹੀ ਰਾਤੀ ਚੋਇਆ ਥੋੜਾ, ਚਲੋ ਜੇਰ ਜਿਹਾ ਸੁੱਟੀ ਜਦੋਂ।
ਅੱਛਾ ਜੀ, ਇੱਕੋ ਚਵਾਈ ਹੋਈ ਅਜੇ। ਠੀਕ ਹੈ, ਠੀਕ ਹੈ ਜੀ।
ਹਾਂ, ਦੁੱਧ ਜਿਹਦੇ ਕੋ ਵੀਰ ਕੋ ਲਈ ਆ, ਉਹ ਆਂਦਾ ਭਾਵੇਂ ਮੇਰੀ ਗੱਲ ਕਰਾ ਕੇ, ਚਲੋ ਉਹਨੇ ਉਹ ਵੀ ਵੀਰ ਵੀਡੀਓ ਵੇਂਦਾ ਹੀ ਆ, ਆਂਦਾ ਮੇਰੀ ਗੱਲ ਕਰਾ ਕੇ ਭਾਵੇਂ ਮੱਝ ਕਿਸੇ ਨੂੰ ਦੇ ਦੀ।
ਹਾਂਜੀ। ਅੱਛਾ ਜੀ,
ਆਂਦਾ ਮੈਂ ਚੌਦਾਂ ਤੋਂ ਪੰਦਰਾਂ ਲੀਟਰ ਦੁੱਧ ਚੋਇਆ ਪਿਛਲੇ ਸੂਏ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਚੌਦਾਂ ਤੋਂ ਪੰਦਰਾਂ ਲੀਟਰ ਜਿਹੜਾ ਹੈ ਤੇ।
ਹਾਂ, ਮਤਲੀ ਗੋਡੀ ਦੀ ਮੈਂ ਆ, ਬਾਕੀ ਮੈਂ ਬੜੀ ਖਰੀ ਆ।
ਠੀਕ ਹੈ, ਸੂਆ ਦੂਜਾ ਕਿ ਤੀਜਾ ਹੈ?
ਹਾਂ, ਜੂਆ ਕੋਈ ਦੂਜਾ ਲਾ ਲੇ, ਤੀਜਾ ਲਾ ਲੇ।
ਠੀਕ ਹੈ ਜੀ।
ਹੂੰ, ਬਾਕੀ ਥੋੜਾ ਹਾਂ ਦੋਵੇਂ ਅੱਖਾਂ ਮੈਂ ਦੀਆਂ ਬਿੱਲੀਆਂ।
ਲਓ ਜੀ, ਇਹ ਵੀ ਸੂਆ ਕੋਈ ਦੂਜਾ ਤੀਜਾ ਲਾ ਲੇ। ਬਾਕੀ ਆ ਗਈ ਆ ਥੋੜੀ ਨੀਲੀ ਦਾ ਪੱਖ ਰੱਖਦੀ ਆ, ਹਵਾਨੇ ਤੇ ਵੀ ਡੱਬ ਆ ਗਈ।
ਹੂੰ,
ਇਹਦੇ ਪਿੱਛੇ ਜਵਾਕ ਕੱਟੀ ਕਟਾ?
ਇਹ ਕੱਟਾ ਜੇ।
ਠੀਕ ਹੈ। ਲਓ ਜੀ, ਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ।
ਹੂੰ, ਆ ਤਾਜੀ ਸੂਣ ਕਰਕੇ ਅਸੀਂ ਫਿਰ ਨਵਾਈ ਨੁਹਾਈ ਦੀ, ਅਸੀਂ ਕਿ ਚਲੋ ਮੌਸਮ ਠੰਡਾ ਆ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਚਵਾਈ ਜਿਹੜੀ ਇੱਕੋ ਹੀ ਹੋਈ ਆ ਜੇ
ਹਾਂਜੀ ਹਾਂਜੀ।
ਹਾਂ, ਪੋਲੀ ਰੂੰ ਵਰਗੀ ਜੇ।
ਇਹਦੀ, ਤੇ ਪੰਡਾਂ ਪਾਈਆਂ ਵਾ ਥੱਲੇ ਕਰਮ ਵਾਲੀ ਨੇ।
ਹਾਂ, ਪੋਲੀ ਰੂੰ ਵਰਗੀ ਆ।
ਠੀਕ ਹੈ, ਠੀਕ ਹੈ ਜੀ।
ਹੂੰ,
ਇਹ ਚੌਦਾਂ ਤੋਂ ਪੰਦਰਾਂ ਲੀਟਰ ਪਿਛਲੇ ਸੂਏ ਕੱਢਿਆ।
ਪੰਦਰਾਂ ਲੀਟਰ ਦੁੱਧ ਵੀਰ ਕਹਿੰਦਾ ਰਮਾਨ ਨਾਲ ਹੀ ਚੋਦੇ ਰਹੇ ਜਿਹਦੇ ਕੋਲ ਲਈ ਹੈ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂ,
ਲਓ ਜੀ, ਜਿਹੜੇ ਕ੍ਰਾਸ ਵਿੱਚ ਆ ਜਾਂਦੀ ਆ ਪਸ਼ੂ, ਉਹ ਵਾਕਿਆ ਦੁੱਧ ਨੂੰ ਬਹੁਤ ਹੀ ਚੰਗੇ ਨਿਕਲਦੇ ਆ। ਤੇ ਬਾਕੀ ਤੁਸੀਂ ਚਾਹ ਵੀ ਚੈੱਕ ਕਰ ਸਕਦੇ ਆ, ਐਚ ਐਫ ਗਾਵਾਂ ਵਾਂਗੂ ਬਣੀ ਪਈ ਆ। ਤੇ ਹਵਾਨੇ ਤੇ ਵੀ ਜਿਹੜੇ ਡੱਬ ਡੁੱਬ ਕਾਫੀ ਆ ਗਏ ਆ।
ਦੋਵਾਂ ਸਾਈਡਾਂ ਤੇ ਡੱਬ ਜੇ। ਹੂੰ,
ਇੱਕ ਮੜੀ।
ਚੱਲ ਕਰਮਾਂ ਵਾਲੀਏ।
ਲਓ ਜੀ, ਇੱਧਰਲੀ ਸਾਈਡ ਤੋਂ ਚੈੱਕ ਕਰ ਸਕਦੇ ਜੀ, ਥਣ ਵੀ ਜਿਹੜਾ ਬਹੁਤ ਹੀ ਚੰਗਾ ਲੱਗਾ ਕਰਮ ਵਾਲੀ ਦੇ।
ਹਾਂਜੀ, ਪੋਲੀ ਬੜੀ ਵਿਧੀ, ਪੋਲੀ ਤਾਂ ਐ ਰੂੰ ਵਰਗੀ ਆ।
ਠੀਕ ਹੈ, ਠੀਕ ਹੈ ਜੀ। ਲਓ ਕਰੋ ਜੀ ਚੈੱਕ।
ਆ ਵੇਖੋ, ਐ ਸਾਈਡ ਤੇ ਵੀ ਡੱਬ ਆ, ਦੋਵਾਂ ਸਾਈਡਾਂ ਤੇ ਡੱਬ ਹੈ।
ਠੀਕ ਹੈ ਜੀ। ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਦੇ ਦਈਏ ਨੱਬੇ ਹਜ਼ਾਰ ਦੀ ਇਹ ਵੀ ਮੱਝ, ਚੌਦਾਂ ਪੰਦਰਾਂ ਕਿਲੋ ਵਾਲੀ ਤੁਹਾਨੂੰ ਪਤਾ ਜਦੋਂ ਪਹਿਲਾਂ ਨੱਬੇ ਤੇ ਮਾਮੂਲੀ ਜਿਹਾ ਰੇਟ ਹੀ ਹੈ ਨਾ।
ਨਹੀਂ ਕਰੀਏ ਜਾਇਜ਼। ਹਾਂਜੀ ਹਾਂਜੀ ਹਾਂਜੀ।
ਹਾਂ, ਪੰਜ ਛੱਡ ਦਈਏ, ਪਚਾਸੀ ਹਜ਼ਾਰ ਦੀ ਦੇ ਦਈਏ।
ਪਚਾਸੀ ਦੀ ਹੋਰ ਕਰੀਏ?
ਹਾਂਜੀ, ਹੋਰ ਕਰ ਦਈਏ।
ਹਾਂਜੀ।
ਚਲੋ ਵੇਖ ਲਓ, ਬਿਲਕੁਲ ਇਹਦਾ ਜਾਇਜ਼ ਦੁੱਧ ਦੇ ਹਿਸਾਬ ਨਾਲ, ਜਿੰਨਾ ਮੈਂ ਦੁੱਧ ਕੱਢੇ ਤੇ ਮੈਂ ਮਹਿੰਗੀ ਨਹੀਂ ਗੀ।
ਨਹੀਂ ਜੀ, ਇਹ ਤਾਂ ਗੱਲ ਹੈਗੀ, ਚਲੋ ਕਰ ਦੋ ਮਾਨਤਾਨ ਥੋੜਾ ਬਹੁਤਾ।
ਹਾਂ, ਚਲੋ ਦੋ ਹੋਰ ਛੱਡ ਦਾਂਗੇ।
ਰਹਿ ਗਈ ਤਿਰਾਸੀ ਦੀ, ਬਿਆਸੀ ਦੀ ਜਾਂਦੀ ਹੈ।
ਹਾਂ, ਤਿਰਾਸੀ ਦੇ ਦਾਂਗੇ। ਚਲੋ ਤੁਹਾਨੂੰ ਕੀ ਮੋੜਨਾ ਹੋਣਾ ਹਜ਼ਾਰ ਖੰਡ ਕੋਈ।
ਠੀਕ ਹੈ। ਲਓ ਜੀ, ਬਿਆਸੀ ਹਜ਼ਾਰ ਦੀ ਤੇ ਦੁੱਧ ਦਾ ਡਰਮ ਆ, ਬਾਕੀ ਕੋਈ ਸਾਂਭਣ ਵਾਲਾ ਲੈ ਜਾਊਗਾ ਭਰਾ ਦੇ।
ਹਾਂ,
ਚਲੋ ਦੁੱਧ ਪੰਦਰਾਂ ਤੋਂ ਸੋਲਾਂ ਲੀਟਰ ਪਿਛਲੇ ਸੂਬੇ ਦਾ ਹੀ ਇਹਦਾ ਰਿਕਾਰਡ ਆ। ਬਾਕੀ ਅੱਗੇ ਆਪਣੀ ਸਾਂਭ ਆ ਤੇ ਆਜੋ ਹੁਣ ਐਂਡ ਤੇ ਇੱਕ ਵੈੜ ਦਿਖਾਉਂਦੇ ਆ। ਬਾਈ ਇਹ ਕਿਵੇਂ ਆ ਗਈ ਵੈੜ?
ਇਹ ਵੀਰ ਜੀ ਵੈੜ ਪਹਿਲਾ ਸੂਆ ਸੂਈ ਜੇ।
ਅੱਛਾ ਜੀ, ਝੁੰਗੀ ਆ ਗਈ ਹੈ ਨਾ।
ਹਾਂ ਹਾਂ, ਝੁੰਗੀ ਸੀ ਵੈੜ ਆ ਤੇ ਅਜੇ ਮੂੰਹ ਚੌਗੀ ਆ।
ਅੱਛਾ ਜੀ। ਠੀਕ ਹੈ। ਲਓ ਜੀ, ਚਾਰ ਦੰਦ ਜੇ ਤੇ ਦੇਖੋ ਬਾਈ ਕਿੰਨਾ ਬੋਲਾ ਬੋਲਾ ਇਹਦਾ ਦੁੱਧ।
ਇਹਦੇ ਕੋਲ ਵੀਰ ਜੀ ਮੇਰੇ ਹਿਸਾਬ ਨਾਲ ਅੱਠਾਂ ਤੋਂ ਕੋਈ ਨੌ ਕਿਲੋ ਬੋਲੀ ਹੋਊਗੀ ਵੱਛੀ ਥੱਲੇ, ਤੇ ਬਾਕੀ ਸੀਲੀ ਸਫਾਈ ਵੇਖੋ ਵੱਛੀ ਦੀ, ਬਹੁਤ ਹੀ ਠੰਡੀ, ਇਦਾਂ ਹੀ ਥੱਲੇ ਬਹਿ ਜਾਓ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂ ਵੇਖੋ, ਇਦਾਂ ਹੀ ਏਡੀ ਵੱਛੀ, ਥਣਾਂ ਦਾ ਸਾਈਜ਼ ਗ੍ਰੈਬ ਚੈੱਕ ਕਰਾਓ, ਤੇ ਘੱਟ ਤੋਂ ਘੱਟ ਵੀ ਵੱਛੀ ਦੁੱਧ ਬਾਰਾਂ ਕਿਲੋ ਕਰ ਦੂਗੀ।
ਲਓ ਜੀ ਜਿਹੜੀ। ਅੱਛਾ ਜੀ।
ਹੂੰ, ਆਹ ਵੇਖੋ, ਬਿਲਕੁਲ ਬਹੁਤ ਹੀ ਥਣ ਪਿਆਰਾ ਲੱਗਾ ਵੇ।
ਲਓ ਜੀ, ਪਹਿਲਾ ਹੀ ਸੂਆ ਵਾ ਤੇ ਸੀਲੀਆਂ ਸੂਲੀਆਂ ਜਿਹੜੀਆਂ ਬਹੁਤ ਆ ਗਈਆਂ ਵਾ।
ਹਾਂ ਹਾਂਜੀ,
ਇਹਦੇ ਪਿੱਛੇ ਜਵਾਕ ਬਾਈ?
ਇਹ ਬੱਚਾ ਜੇ, ਉਹ ਵੇਖੋ ਗਿੱਲਾ ਹੀ ਨਾੜੂ ਜੇ।
ਖੋਲ ਦਿਓ ਭਲਵਾਨ, ਖੋਲ।
ਠੀਕ ਆ। ਲਓ ਜੀ, ਮੇਲ ਕਾਫ ਆ ਗਿਆ ਜਿਹਦੇ ਪਿੱਛੇ।
ਆਈ ਖੋਲੀ ਬੈਠ।
ਬਾਕੀ ਇਹ ਸ਼ਹਿਰ ਦੇ ਵਿੱਚ ਆ ਗਈ ਆ ਨਾ।
ਹਾਂਜੀ ਹਾਂਜੀ, ਥੋੜਾ ਮੂੰਹ ਜਲਸੀ ਵਾਲਾ ਆ।
ਠੀਕ ਹੈ, ਠੀਕ,
ਹੂੰ, ਕਰੋਸ ਆ।
ਹਾਂ, ਬਾਕੀ ਭਾਵੇਂ ਕੋਈ ਬੱਚਾ ਖੋਲੀ ਫਿਰੇ, ਕਰਮਾਂ ਵਾਲੀ ਆਂਦੀ ਕੁਛ ਨਹੀਂ ਤੇ।
ਕਰੋ ਸ਼ਹਿਰ ਸ਼ਹਿਰ ਚ ਆ ਗਈ। ਅੱਛਾ ਜੀ।
ਹਾਂ, ਨਹੀਂ ਤੇ
ਲਓ ਜੀ, ਇਹ ਵੀ ਤੋਹਫਾ ਹੀ ਹਿਸਾਬ ਨਾਲ ਕੋਈ ਸਾਂਭ ਲੂਗਾ
ਉਧਰ ਲੈ ਆ ਗਾਂ ਕੋਈ।
ਹੁਣ ਗਾਂ ਗਾਂ ਨੂੰ ਮੜੀ ਤੋਰ।
ਤੇ ਦੁੱਧ ਚੰਗਾ ਕੱਢੀ ਜਾਊਗੀ।
ਆਉਣ ਤੋਰ।
ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ, ਐਨ ਸ਼ਹਿਰ ਤੇ ਲੱਗਾ ਪਿਆ ਵਾ ਥਣ।
ਅੱਗੇ ਵੀ ਜੀ ਨਿੱਗਰ ਲੈਵੇ ਦੀ ਵੱਛੀ ਆ।
ਹਾਂਜੀ।
ਹਾਂ
ਚਲੋ ਪਹਿਲਾ ਸੂਆ ਵਾ ਅਜੇ, ਦੂਜੇ ਤੀਜੇ ਸੂਏ ਤੇ ਜਾ ਕੇ ਪਸ਼ੂ ਜਿਹੜਾ ਟਿਕਦਾ ਵਾ।
ਹਾਂਜੀ ਹਾਂਜੀ, ਪਰ ਦੁੱਧ ਵੱਛੀ ਕੋ ਮੇਰੇ ਨਾਲ ਸਟਾਰਟਿੰਗ ਹੀ ਅੱਠਾਂ ਨੌਂ ਕਿਲੋ ਤੋਂ ਬੋਲੀ ਤੋਂ ਹੋਈ ਏ।
ਅੱਛਾ ਜੀ।
ਹਾਂ, ਦੁੱਧ ਜੇ ਕੋਈ ਵੀਰ ਭਰਾ ਸਾਂਭੂਗਾ, ਦੁੱਧ ਬਾਰਾਂ ਤੇਰਾਂ ਕਿਲੋ ਬੜੇ ਰਮਾਨ ਨਾਲ ਕੱਢ ਦੇਣਾ ਬੈਠ ਨੇ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਬਾਰਾਂ ਲੀਟਰ ਜਿਹੜਾ ਦੁੱਧ ਭਰੂਗੀ ਕਰਮ ਵਾਲੀ ਤੇ ਹੈ ਵੀ ਝੁੰਗੀ ਆ ਤੇ ਝੁੰਗਾ ਪਸ਼ੂ ਜਿਹੜਾ।
ਹਾਂਜੀ, ਹਾਂ, ਇਹਦੇ ਘਰ ਰੱਖਣ ਵਾਲੀ ਦੁੱਧ ਵੀ ਚੰਗਾ ਇਹਦਾ ਹਨਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਫੈਟ ਕੁਆਲਿਟੀ।
ਬੋਲਾ ਬਣਾ ਕੇ ਪੀਤਾ ਸੀ ਤੇ ਵੱਡੀਆਂ ਵੱਡੀਆਂ ਗਾਵਾਂ ਦਾ ਬੋਲਾ ਇੱਕ ਸੈਲਾ ਜਿਹਾ ਲੱਗਦਾ ਆ, ਇਹਦਾ ਐਡਾ ਨਜ਼ਾਰੇ ਵਾਲਾ, ਇਹ ਪੀਣ ਦਾ ਨਜ਼ਾਰਾ ਹੀ ਆ ਗਿਆ ਤੇ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂ
ਇਹ ਕਿਉਂਕਿ ਫੈਟ ਕੁਆਲਿਟੀ ਦੇ ਹਿਸਾਬ ਨਾਲ ਹੀ ਹੁੰਦਾ ਕਿ ਜਦੋਂ ਮਤਲਬ ਮੱਝਾਂ ਵਾਲਾ ਹਿਸਾਬ ਇਹਨਾਂ ਦਾ ਵੀ।
ਹਾਂਜੀ ਹਾਂਜੀ, ਹਾਂ, ਦੁੱਧ ਕੋਈ ਸਾਂਭੂ ਵੀਰ ਭਰਾ ਦਾ ਗਿਆਰਾਂ ਬਾਰਾਂ ਕਿਲੋ ਬੜੇ ਰਮਾਨ ਨਾਲ ਕੱਢੀ ਜਾਣਾ ਇਹਨੇ।
ਇਹ ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਬੈਠ ਦੀ ਜਿੱਡੀ ਬੈਠ ਦੀ ਸੋਲ ਸਫਾਈ ਆ, ਥਣਾ ਚੱਡਾ ਵੇਖੋ ਗੱਡੀ ਸਾਫ ਸੀ ਠੰਡੀ ਆ, ਬੈਠ ਤੇ ਚਾਲੀ ਹਜ਼ਾਰ ਦੀ ਵੀ ਨਹੀਂ ਮਹਿੰਗੀ, ਪਰ ਆਪਾਂ ਚਲੋ ਮਾਨਤਾਨ ਕਰ ਦਿੰਨੇ ਆ, ਪੈਂਤੀ ਹਜ਼ਾਰ ਦੀ ਦੇ ਦਈਏ।
ਹਾਂਜੀ। ਕਰ ਦੋ ਜਾਇਜ਼ ਜੀ। ਹੋਰ ਕਰ ਦਈਏ, ਦੋ ਛੱਡ ਦਈਏ।
ਹਾਂਜੀ, ਦੋ ਛੱਡ ਦਈਏ, ਤੇਤੀ ਦੀ ਦੇ ਦਈਏ।
ਹਾਂਜੀ। ਤੇਤੀ ਦੀ ਜੈਸ ਨੂੰ ਹੀ।
ਹਾਂਜੀ, ਚਲੋ ਹਜ਼ਾਰ ਹੋਰ ਛੱਡ ਦਾਂਗੇ, ਬੱਤੀ ਦੀ ਦੇ ਦਾਂਗੇ, ਬੱਤੀ ਹਜ਼ਾਰ।
ਬੱਤੀ ਹਜ਼ਾਰ ਦੀ। ਲਓ ਜੀ, ਬੱਤੀ ਹਜ਼ਾਰ ਦੀ ਸੱਜਰ ਸੂਈ ਆ।
ਬਿਲਕੁਲ ਵੀ ਜੀ, ਥਣ ਥੱਲੇ ਗੁਲਾਬੀ ਥਣ ਲੱਗਾ, ਬਹੁਤ ਹੀ ਸਫਾਈ ਵੇਖੋ, ਲੇਵੇ ਦੇ ਆਏ ਆ ਕਿੱਦਾਂ ਨਾੜਾਂ ਹੀ ਤੇ ਪਹਿਲਣ ਵੱਛੀ ਆ, ਵੇਖੋ ਕਿੱਦਾਂ ਨਾੜਾਂ ਹੀ।
ਠੀਕ ਹੈ, ਠੀਕ ਹੈ। ਲਓ ਜੀ, ਲਓ ਜੀ, ਬਹਾਨੇ ਦੇ ਨਾੜਾਂ ਨੂੜਾਂ ਵੀ ਕਾਫੀ ਆ ਗਈਆਂ ਵਾ ਨੇ, ਥਣ ਜਿਹੜਾ ਗੁਲਾਬੀ ਲੱਗਾ ਪਿਆ ਵਾ।
ਹਾਂਜੀ, ਥਣ ਗੁਲਾਬੀ, ਪਹਿਲਣ ਵੱਛੀ ਦਾ ਥਣ ਬੜਾ ਘੱਟ ਨਿਕਲਦਾ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਹੈ ਵੀ ਸੀਲ ਸਲਾਗਿਆ ਪਸ਼ੂ ਬਾਈ ਦੇ ਕੋਲ ਜਿਹੜੇ ਚੰਗੇ ਆ, ਬਾਕੀ ਰੇਟ ਬਿਲਕੁਲ ਨਾਰਮਲ ਪਏ ਆ। ਤੇ ਵੀਡੀਓ ਨੂੰ ਬਾਈ ਜੀ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।